ਪਿੰਡ ਰੁੜਕੀ ਵਿਖੇ ਤਿੰਨ ਉਦਘਾਟਨ ਕੀਤੇ ਨੇ। ਇੱਕ ਤਾਂ ਸਿੱਖਿਆ ਕ੍ਰਾਂਤੀ ਤਹਿਤ ਜੋ ਕੰਮ ਹੋਇਆ ਸੀ ਸਕੂਲ ਦਾ, ਉੱਥੇ ਕੀਤਾ। ਦੋ ਪੰਚਾਇਤ ਦੇ ਉਦਘਾਟਨ ਸੀ, ਜਿਨ੍ਹਾਂ ਨੇ ਇੱਕ ਸਾਡੀ ਬਾਹਰਲਾ ਜਿਹੜਾ ਪੂਰਾ ਰੁੜਕੀ ਅੱਡਾ ਹੈ, ਉੱਥੇ ਬਹੁਤ ਸਾਲਾਂ ਤੋਂ ਮੰਗ ਸੀ ਕਿ ਗਲੀ ਦਾ ਨਿਰਮਾਣ ਕੀਤਾ ਜਾਵੇ, ਉਹ ਗਲੀ ਬਣ ਕੇ ਤਿਆਰ ਹੋ ਗਈ, ਉਹਦਾ ਉਦਘਾਟਨ ਕੀਤਾ। ਇੱਕ ਸਕੂਲ ਦੇ ਵਿੱਚ ਜਿਹੜੇ ਪਾਥ ਬਣਾਏ ਨੇ ਔਰ ਉੱਥੇ ਇੱਕ ਜਿਹੜਾ ਪਾਰਕ ਬਣ ਰਿਹਾ, ਉਹਦਾ ਉਦਘਾਟਨ ਕੀਤਾ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪਿੰਡ ਰੁੜਕੀ, ਇਹਦੇ ਵਿੱਚ ਬਹੁਤ ਵੱਡੇ ਹੋਰ ਕੰਮ ਹੋ ਰਹੇ ਹੈ, ਜਿਨ੍ਹਾਂ ਵਿੱਚ ਟੋਬੇ ਦਾ ਕੰਮ ਉੱਥੇ ਸਟਾਰਟ ਹੋ ਗਿਆ। ਨਾਲ ਦੀ ਨਾਲ ਅਸੀਂ ਇੱਥੇ ਮੈਰਿਜ ਪੈਲੇਸ ਵੀ ਬਣਾਉਣਾ ਹੈ ਤੇ ਨਾਲ ਆਪਣੇ ਲੋਕਾਂ ਨੂੰ 5-5 ਮਰਲੇ ਦੇ ਪਲਾਟ ਵੀ ਕੱਟ ਕੇ ਦੇਣੇ ਆ ਔਰ ਇੱਕ ਬਹੁਤ ਸ਼ਾਨਦਾਰ ਉੱਥੇ ਪਲੇ ਗਰਾਊਂਡ ਵੀ ਬਣਾ ਰਹੇ ਹਾਂ।